ਪ੍ਰਧਾਨ ਜੀ ਨਮਸਕਾਰ ਜੀ।
ਨਮਸਕਾਰ ਸਰ, ਜੈ ਸ਼੍ਰੀ ਰਾਮ।
ਪ੍ਰਧਾਨ ਜੀ, ਅਸੀਂ ਇੱਕ ਗੱਲ ਪਤਾ ਲੱਗੀ ਹੈ ਮਾਰਕੀਟ ਦੇ ਵਿੱਚੋਂ, ਜੋ ਲੋਕ ਕਹਿ ਰਹੇ ਨੇ ਵੀ ਨਾਭਾ ਦੇ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਜਾਮ ਲੱਗ ਰਿਹਾ, ਭਾਵੇਂ ਉਹ ਸਦਰ ਬਾਜ਼ਾਰ ਦੀ ਗੱਲ ਕਰ ਲਈਏ, ਭਾਵੇਂ ਕਾ ਦੇਵੀ ਦਿਆਲਾ ਚੌਂਕ ਦੀ ਗੱਲ ਕਰ ਲਈਏ, ਵੀ ਰੇਹੜੀਆਂ ਲੱਗ ਗਈਆਂ, ਕਿਸੇ ਨੇ ਸਕੂਟਰ ਹੀ ਸਕੂਟਰ ਲਾ ਰੱਖੇ ਨੇ ਡੀਲਰਾਂ ਨੇ, ਜਾਂ ਕੁਛ ਵੀ ਤਰ੍ਹਾਂ ਦਾ ਜਾਮ ਲੱਗਦਾ, ਉਹ ਸਦਰ ਬਾਜ਼ਾਰ 'ਚ ਵੀ ਲੱਗਦਾ, ਤਾਂ ਕਿਤੇ ਨਾ ਕਿਤੇ ਮਹਿਸ ਗੇਟ ਵੀ ਸ਼ਾਮ ਨੂੰ ਜਾਮ ਲੱਗਦਾ।
ਹਾਂਜੀ। ਜੀ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ ਨਾਭਾ ਦੇ ਵਿੱਚ ਇਸ ਟਾਈਮ ਟਰੈਫਿਕ ਦੀ ਸਮੱਸਿਆ ਜਿਹੜੀ ਬਹੁਤ ਗੰਭੀਰ ਹੈ, ਪਰ ਇਹ ਨਾ ਦੂਰ ਹੋਣ ਦੇ ਕਾਰਨ ਵੀ ਜਿਹੜੇ ਸਭ ਤੋਂ ਵੱਡੇ ਨੇ ਕਿ ਸਾਰੇ ਸਾਡੇ ਭਾਈਚਾਰੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਸਭ ਤੋਂ ਵੱਡੀ ਗੱਲ ਇਹੀ ਆ ਜਾਂਦੀ ਹੈ ਵੀ ਦੇਖੋ, ਜਿਹਨੂੰ ਵੀ ਰੋਕਣ ਨਗਰ ਕੌਂਸਲ ਨਾਭਾ ਦੀ ਟੀਮ ਜਾਂਦੀ ਹੈ ਤਾਂ ਕਿਸੇ ਨਾ ਕਿਸੇ ਸਿਫਾਰਸ਼ੀ ਜਾਂ ਭੈਣ ਭਾਈ ਦਾ ਫੋਨ ਆ ਜਾਂਦਾ ਵੀ ਕੋਈ ਗੱਲ ਨਹੀਂ, ਕਰ ਦਿੰਦੇ ਹਾਂ, ਜਾਂ ਰਹਿਣ ਦਿਓ, ਸਾਰ ਲਓ, ਜਾਂ ਐਮ ਸੀ ਭਾਈਚਾਰੇ 'ਚੋਂ ਕੋਈ ਆ ਜਾਂਦਾ।
ਠੀਕ ਹੈ। ਠੀਕ ਠੀਕ ਹੈ।
ਦੇਖੋ, ਸਾਰੇ ਲਿਹਾਜ਼ ਵਾਲੀ ਗੱਲ ਹੈ।
ਠੀਕ ਹੈ।
ਅਤੇ ਦੇਖੋ, ਇਸ ਲਈ ਮੈਨੂੰ ਲੱਗਦਾ ਵੀ ਨਗਰ ਕੌਂਸਲ ਨੂੰ ਜਲਦੀ ਥੋੜ੍ਹਾ ਕੌੜਾ ਕਦਮ ਚੁੱਕਣਾ ਪੈਣਾ, ਕਿਉਂਕਿ ਲੰਘਣਾ ਵੀ ਆਪਾਂ ਲੋਕਾਂ ਨੇ ਹੈ।
ਠੀਕ ਹੈ। ਠੀਕ ਹੈ ਜੀ।
ਅਤੇ ਨਗਰ ਕੌਂਸਲ ਵੱਲੋਂ ਜਲਦੀ ਹੀ ਇਹ ਕਾਰਵਾਈ ਹੈ ਜਿਹੜੀ ਇੱਕ ਦੋ ਦਿਨ ਦੇ ਵਿੱਚ ਅਮਲ ਲਿਆਤੀ ਜਾ ਰਹੀ ਹੈ।
ਠੀਕ ਹੈ।
ਅਤੇ ਇਸ 'ਚ ਕੋਈ ਸ਼ੱਕ ਨਹੀਂ ਕਿ ਪਟਿਆਲਾ ਗੇਟ ਤੋਂ ਭੀਖੀ ਮੋੜ ਤੋਂ ਲੈ ਕੇ ਘਾਹ ਮੰਡੀ, ਕੁੜੀਆਂ ਵਾਲੇ ਸਕੂਲ ਦੇ ਮੂਹਰੇ, ਲੌਰਾਂ ਗੇਟ ਜਾ ਕੇ ਤੁਸੀਂ ਦੇਖੋ, ਅਤੇ ਉਸ ਤੋਂ ਬਾਅਦ ਬੌੜਾਂ ਗੇਟ, ਮੈਸ ਗੇਟ ਖਾਸ ਤੌਰ 'ਤੇ ਸ਼ਾਮ ਨੂੰ ਤੁਸੀਂ ਜਾ ਕੇ ਦੇਖੋ ਵੀ ਮਤਲਬ ਗੱਡੀ ਤਾਂ ਬਹੁਤ ਦੂਰ ਦੀ ਗੱਲ ਹੈ, ਕਈ ਵਾਰ ਸਕੂਟਰ ਲੰਘਣ ਜੋਗੀ ਵੀ ਜਗ੍ਹਾ ਨਹੀਂ ਰਹਿੰਦੀ।
ਠੀਕ ਹੈ। ਹੂੰ। ਠੀਕ ਹੈ। ਹਾਂ ਬਿਲਕੁਲ।
ਅਤੇ ਸਾਡੀ ਬੇਨਤੀ ਹੈ ਨਗਰ ਕੌਂਸਲ ਨਾਭਾ ਈਓ ਸਾਹਿਬ ਵੱਲੋਂ ਅਤੇ ਪ੍ਰਧਾਨ ਨਗਰ ਕੌਂਸਲ ਵੱਲੋਂ, ਐਮ ਐਲ ਏ ਸਾਹਿਬ ਵੱਲੋਂ, ਸਾਰਿਆਂ ਵੱਲੋਂ ਅਸੀਂ ਹੱਥ ਜੋੜ ਕੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੀਆਂ ਦੁਕਾਨਾਂ ਦਾ ਜਿਹੜਾ ਸਮਾਨ ਹੈ ਆਪਣੀ ਇੱਕ ਲਿਮਿਟ ਦੇ ਵਿੱਚ ਰੱਖ ਲਓ ਕਿ ਤੁਹਾਡਾ ਜਦੋਂ ਗਾਹਕ ਆਵੇ ਤਾਂ ਉਹ ਆਰਾਮ ਨਾਲ ਸਕੂਟਰ ਮੋਟਰਸਾਈਕਲ ਬਾਹਰ ਖੜ੍ਹਾ ਸਕੇ। ਪਰ ਜੇ ਇਹ ਦਿੱਕਤ ਆ ਰਹੀ ਹੈ ਤਾਂ ਇੱਕ ਦੋ ਦਿਨ ਦੇ ਵਿੱਚ ਫਿਰ ਸਖਤ ਕਦਮ ਨੇ ਜਿਹੜੇ ਉਹ ਦਫ਼ਤਰ ਨਗਰ ਕੌਂਸਲ ਵੱਲੋਂ ਚੱਕੇ ਜਾਣੇ ਨੇ। ਫਿਰ ਉਨੀ ਦੇਰ ਫਿਰ ਕੋਈ ਵੀ ਲਿਹਾਜ਼ ਆਊਗੀ, ਉਹ ਲਿਹਾਜ਼ ਨਹੀਂ ਦੇਖੀ ਜਾਊਗੀ, ਕਿਉਂਕਿ ਰਸਤਾ ਖੁੱਲ੍ਹਾ ਕਰਨਾ ਪੈਣਾ।
ਜਿਵੇਂ ਤੁਸੀਂ ਪ੍ਰਧਾਨ ਜੀ ਕਿਹਾ ਵੀ ਸਾਨੂੰ ਫੋਨ ਆ ਜਾਂਦੇ ਆ, ਸ਼ਹਿਰਦਾਰੀ ਹੈ, ਲਿਹਾਜ਼ ਹੈ, ਫਿਰ ਲਿਹਾਜ਼ ਲਈ ਫੋਨ ਤਾਂ ਦੁਬਾਰਾ ਤੋਂ ਵੀ ਆ ਸਕਦੇ ਨੇ ਕਿ ਕੋੜਾ ਘੁੱਟ ਪੀ
ਦੇਖੋ, ਉਹੀ ਗੱਲ ਹੈ ਜੀ। ਦੇਖੋ, ਜਦੋਂ ਵੀ ਕਈ ਵਾਰ ਦੇਖੋ ਜੇ ਬੰਦੇ ਨੂੰ ਬੁਖਾਰ ਵੱਧ ਹੋ ਜੇ ਤਾਂ ਕਨੀਨ ਦੀ ਦਵਾਈ ਖਾਣੀ ਪੈਂਦੀ ਹੈ।
ਠੀਕ ਹੈ।
ਉਹ ਕੌ ਹੁੰਦੀ ਤਾਂ ਕੌੜੀ ਹੈ, ਪਰ ਉਹ ਬੁਖਾਰ ਚੱਕ ਦਿੰਦੀ ਹੈ।
ਠੀਕ ਹੈ। ਥੋੜ੍ਹੀ ਹੈ। ਮਤਲਬ
ਉਵੇਂ ਥੋੜ੍ਹੀ ਦੇਰ ਲਈ ਫਿਰ ਜਾਂ ਤਾਂ ਫੋਨ ਬੰਦ ਕਰਾ ਦਾਂਗੇ ਅਤੇ ਕੌੜੀ ਦਵਾਈ ਕਨੀਨ ਵਾਲੀ ਇੱਕ ਆਹ ਖਾਣੀ ਪੈਣੀ ਹੈ।
ਠੀਕ ਹੈ।
ਦੇਖੋ, ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖਿਆ ਕਿ ਪਟਿਆਲਾ ਗੇਟ ਬੱਸ ਸਟੈਂਡ ਜਦੋਂ ਬਣਿਆ ਅਤੇ ਉੱਥੇ ਕਿੰਨੀਆਂ ਰੇਹੜੀਆਂ ਖੜ੍ਹਦੀਆਂ ਸੀ, ਅਤੇ ਉਹ ਰੇਹੜੀਆਂ ਜੇ ਖੜ੍ਹਦੀਆਂ ਰਹਿੰਦੀਆਂ ਹੁਣ ਵੀ ਤਾਂ ਬੱਸ ਸਟੈਂਡ ਕਾਮਯਾਬ ਨਹੀਂ ਹੁੰਦਾ।
ਬਿਲਕੁਲ। ਬਿਲਕੁਲ ਜੀ। ਠੀਕ ਹੈ।
ਅਤੇ ਹੁਣ ਜਾ ਕੇ ਤਾਂ ਦੇਖੋ ਸਾਡੀਆਂ ਮਾ ਭੈਣਾਂ ਮਾਤਾਵਾਂ ਉੱਥੇ ਛਾਂ ਥੱਲੇ ਆਰਾਮ ਨਾਲ ਪੱਖੇ ਥੱਲੇ ਬਹਿੰਦੀਆਂ ਨੇ, ਧੁੱਪ ਦਾ ਟਾਈਮ ਹੁੰਦਾ, ਮੀਂਹ ਦਾ ਟਾਈਮ ਹੁੰਦਾ।
ਹਾਂ। ਠੀਕ ਹੈ।
ਅਤੇ ਜਦੋਂ ਉੱਥੋਂ ਟਰੈਫਿਕ ਖਤਮ ਹੋਈ ਅਤੇ ਬੱਸ ਸਟੈਂਡ ਕਾਮਯਾਬ ਹੋ ਗਿਆ। ਉਦੋਂ ਵੀ ਲੋਕਾਂ ਨੇ ਬਹੁਤ ਚੰਗਾ ਮਾੜਾ ਧਰਨੇ ਲਾਏ, ਬੜਾ ਜਿੰਦਾਬਾਦ ਮੁਰਦਾਬਾਦ ਹੋਈ।
ਠੀਕ
ਪਰ ਹੁਣ ਉਹੀ ਲੋਕ ਜਿਹੜੇ ਜਿੰਦਾਬਾਦ ਮੁਰਦਾਬਾਦ ਕਰ ਰਹੇ ਸੀ, ਉਹ ਅੱਜ ਇਹ ਗੱਲ ਕਹਿ ਰਹੇ ਨੇ ਕਿ ਉਹ ਸਟੈਪ ਉਸ ਟਾਈਮ ਨਗਰ ਕੌਂਸਲ ਦਾ ਸਹੀ ਸੀ।
ਠੀਕ ਹੈ। ਠੀਕ।
ਅਤੇ ਉਵੇਂ ਜਲਦੀ ਹੀ ਨਗਰ ਕੌਂਸਲ ਵੱਲੋਂ ਸਖਤ ਕਦਮ, ਉਹ ਬੇਸ਼ੱਕ ਉਹਦੇ 'ਚ ਹੁਣ ਕੋਈ ਨਾਰਾਜ਼ ਹੋਵੇ, ਬੇਸ਼ੱਕ ਕੋਈ ਖੁਸ਼ ਹੋਵੇ, ਤਾਂ ਇਹ ਚੱਕੇ ਜਾਣਗੇ, ਕਿਉਂਕਿ ਜਿਹੜੇ ਇੱਕ ਤਾਂ ਰੇਹੜੀਆਂ ਵਾਲਿਆਂ ਨੇ ਬੜਾ ਦੁਖੀ ਕਰ ਰੱਖਿਆ ਜੀ।
ਠੀਕ ਹੈ, ਠੀਕ ਠੀਕ
ਰੇਹੜੀਆਂ ਨੇ ਨੇ ਜਿਹੜੀਆਂ, ਉਹਨਾਂ ਦਾ ਇੱਕ ਤਾਂ ਕੋਈ ਹਿਸਾਬ ਹੀ ਨਹੀਂ ਹੈਗਾ।
ਠੀਕ ਹੈ ਜੀ।
ਉਹਨਾਂ ਦਾ ਜਿੱਥੇ ਜੀਅ ਕਰਦਾ ਸੈਂਟਰ ਤੱਕ ਰੇਹੜੀਆਂ ਲਾ ਦਿੰਦੇ ਨੇ।
ਠੀਕ ਹੈ ਜੀ।
ਅਤੇ ਨਾਭਾ ਦੇ ਕਾਫੀ ਦੁਕਾਨਦਾਰ ਆਪਣੀ ਦੁਕਾਨ ਅੱਗੇ ਰੇਹੜੀ ਲਵਾਉਣ ਦੇ ਪੈਸੇ ਵੀ ਲੈਂਦੇ ਨੇ।
ਠੀਕ ਹੈ ਜੀ।
ਅਤੇ ਮੇਰੀ ਉਹਨਾਂ ਦੁਕਾਨਦਾਰਾਂ ਨੂੰ ਵੀ ਸਾਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਉਹਨਾਂ ਨੂੰ ਜਾਂ ਤਾਂ ਆਪਣੀ ਦੁਕਾਨ ਦੇ ਅੰਦਰ ਵਾੜ ਲਓ ਜੇ ਉਹਨਾਂ ਤੋਂ ਕਿਰਾਇਆ ਲੈਣਾ।
ਠੀਕ ਹੈ ਜੀ। ਠੀਕ
ਜੇ ਤੁਸੀਂ ਸੜਕ 'ਤੇ ਖੜ੍ਹੇ ਦਾ ਕਿਰਾਇਆ ਲੈਣਾ ਤਾਂ ਮੇਰੀ ਰੇਹੜੀ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਕਿਰਾਇਆ ਦੇਣਾ ਬੰਦ ਕਰੋ ਉਹਨਾਂ ਨੂੰ।
ਠੀਕ ਹੈ।
ਉਹਨਾਂ ਨੂੰ ਆਹ ਜਿਹੜਾ ਮਹੀਨੇ ਦਾ ਤੁਸੀਂ ਦੋ ਤਿੰਨ ਹਜ਼ਾਰ ਚਾਰ ਹਜ਼ਾਰ ਦਿੰਦੇ ਹੋ, ਬੰਦ ਕਰੋ।
ਉਹ ਕਹਿ ਦਿੰਦੇ, ਕਹਿੰਦੇ ਜੀ ਪ੍ਰੂਫ ਲਿਆਓ ਤੁਸੀਂ ਜੇ ਅਸੀਂ ਕਿਰਾਇਆ ਲੈਂਦੇ ਹਾਂ, ਐਂ ਵੀ ਕਹਿ ਦਿੰਦੇ ਨੇ।
ਇਹ ਦੇਖੋ, ਉਹਨਾਂ ਨੂੰ ਆਪਣੇ ਰੁਜ਼ਗਾਰ ਦਾ ਚੱਕਰ ਪੈ ਜਾਂਦਾ।
ਹਾਂ ਬਿਲਕੁਲ।
ਪਰ ਅਸੀਂ ਜਦੋਂ ਹੁਣ ਦੇਖੋ ਸਾਡੀ ਟੀਮ ਜਦੋਂ ਜਾਊਗੀ ਨਗਰ ਕੌਂਸਲ ਦੀ, ਉਹ ਜਾ ਕੇ ਜਦੋਂ ਰੇਹੜੀ ਵਾਲਿਆਂ ਨੂੰ ਚੱਕੂਗੀ ਤਾਂ ਫਿਰ ਦੁਕਾਨਦਾਰ ਭਰਾ ਕੋਈ ਆ ਕੇ ਇਹ ਨਾ ਬੋਲੇ ਵੀ ਇਹ ਰੇਹੜੀ ਨੂੰ ਇੱਥੇ ਖੜ੍ਹੇ ਰਹਿਣ ਦਿਓ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਦੁਕਾਨ ਦਾ ਰੇਹੜੀ ਆਪਾਂ ਚੱਕ ਲਾਂਗੇ ਜੀ, ਠੀਕ ਹੈ। ਹਰ ਵਾਰੀ ਹੁੰਦਾ ਕਿਤੇ ਨਾ ਕਿਤੇ ਰੇਹੜੀ 'ਤੇ ਜਾਂਦਾ, ਅਗਲਾ ਕਹਿੰਦਾ ਗਰੀਬਾਂ ਨਾਲ ਧੱਕਾ ਹੋ ਗਿਆ। ਜਿਹੜੀ ਦੁਕਾਨਦਾਰ ਨੇ ਦੁਕਾਨਾਂ ਦਾ ਸਮਾਨ ਪਿਆ, ਉਹ ਉਹਨਾਂ ਨੂੰ ਵੀ ਇਹੀ ਕਾਨੂੰਨ ਅਪਲਾਈ ਹੁੰਦਾ ਉਹਨਾਂ 'ਤੇ?
ਬਿਲਕੁਲ ਜੀ ਬਿਲਕੁਲ। ਦੇਖੋ ਤੁਸੀਂ ਨਾਭਾ ਤੋਂ ਇੱਥੋਂ ਪਟਿਆਲਾ ਗੇਟ ਤੋਂ ਭਿੱਖੀ ਮੋੜ ਤੱਕ ਤੁਰ ਕੇ ਜਾ ਕੇ ਦੇਖੋ, ਬਹੁਤ ਦੁਕਾਨਾਂ ਦੇ ਸਮਾਨ ਜਿਹੜਾ ਸੈਂਟਰ ਤੱਕ ਆਇਆ ਪਿਆ।
ਠੀਕ ਹੈ ਜੀ।
ਅਤੇ ਉਹ ਹੁਣ ਚਾਹੇ ਉਹ ਆਪਣੇ ਨੇ ਚਾਹੇ ਉਹ ਬੇਗਾਨੇ ਨੇ, ਹੁਣ ਨਗਰ ਕੌਂਸਲ ਸਖਤ ਕਦਮ ਚੱਕੂਗੀ।
ਠੀਕ ਹੈ ਜੀ। ਅਤੇ ਘਾਹ ਮੰਡੀ 'ਚ ਜੇ ਆਪਾਂ ਗੱਲ ਕਰੀਏ ਤਾਂ ਸਕੂਟਰ ਵੀ ਉੱਥੇ ਬਹੁਤ ਬਾਹਰ ਖੜ੍ਹੇ ਨੇ ਡੀਲਰ।
ਦੇਖੋ ਘਾਹ ਮੰਡੀ ਵਾਲੇ ਵੀ ਸਾਡੇ ਸਾਰੇ ਭਰਾ ਨੇ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਜਿਹੜੇ ਸਕੂਟਰ ਮੋਟਰਸਾਈਕਲ ਉਹਨਾਂ ਦੇ ਬਹੁਤ ਜ਼ਿਆਦਾ ਬਾਹਰ ਆਏ ਪਏ ਨੇ, ਜਿੰਨੀ ਕੁ ਉਹਨਾਂ ਦੀ ਦੁਕਾਨ 'ਚ ਜਗ੍ਹਾ ਨਹੀਂ, ਮੇਰੇ ਖਿਆਲ 'ਚ ਉਨੀ ਜਗ੍ਹਾ ਤੋਂ ਵੱਧ ਬਾਹਰ ਕਵਰ ਕੀਤੀ ਹੋਈ ਹੈ, ਕਿਰਪਾ ਕਰਕੇ ਉਹ ਬਾਜ਼ਾਰ ਨੂੰ ਵੀ ਦੇਖਣ, ਆਪਣਾ ਕਾਰੋਬਾਰ।
ਠੀਕ ਹੈ, ਠੀਕ ਹੈ, ਹਾਂ ਬਿਲਕੁਲ। ਠੀਕ ਹੈ।